ਇਹ ਤਫਾਕ ਕੇ ਕੇ ਲੋ ਆਪਣੇ ਆਪ ਵੀ ਕਦੇ ਕਦੇ ਕੋਈ ਚੀਜ਼ਾਂ ਹੁੰਦੀ ਹੈ ਅਕਸ਼ਰ ਕੇਸਗੜ ਸਾਹਿਬ ਤੋਂ ਸ਼ੁਰੂ ਕੀਤਾ ਅਸੀਂ ਵਹਿਣ ਤੇ ਅੱਜ ਅਸੀਂ ਦਮਦਮਾ ਸਾਹਿਬ ਦੇ ਵਿੱਚ ਬੈਠੇ ਆ ਅਸੀਂ ਵੀ ਸਾਹੀ ਲੈ ਰਹੇ ਆ ਫਿਰ ਅਗਲਾ ਵਹਿਣ ਨੰਬਰ 2 ਚੱਲ ਪੂਗਾ ਉਹਦਾ ਚਰਨ ਚੱਲ ਪੂਗਾ ਅਸੀਂ ਸਿਰਫ ਤੁਹਾਨੂੰ ਸੱਦਾ ਦੇਣਾ ਹੈ ਸੱਦਾ ਇਹ ਦੇਣਾ ਹੈ ਕਿ ਜੇ ਤੁਸੀਂ ਆਉਂਗੇ ਤਾਂ ਆਪਾਂ ਜਿਹੜੇ 5 ਇਸ਼ੂ ਲੈ ਕੇ ਆ ਰਹੇ ਆ ਮਾਈਨਿੰਗ ਦਾ ਨਸ਼ੇ ਦਾ ਕਮਿਸ਼ਨਲ ਦਾ ਤੇ ਸੋਸ਼ਲ ਜੋ ਆਪਾਂ ਕਰ ਸਕਦੇ ਆਂ ਤੇ ਪਾਣੀਆਂ ਦਾ ਇਹ ਚੀਜ਼ਾਂ ਆਪਾਂ ਕਹਿਣੀ ਆਂ ਗਵਰਨਮੈਂਟ ਨੂੰ ਕਿ ਮੰਨ ਜੋ ਆ ਲੋਕਾਂ ਦੇ ਫਤਵੇ ਨਾਲ ਅਸੀਂ ਕਹਿਤਾ ਇਹਨੂੰ ਜਾਂ ਤਾਂ ਐਕਟ ਬਣਾਓ ਜਾਂ ਬਣੇ ਬਣਾਏ ਐਕਟ 'ਚ ਅਮੈਂਡਮੈਂਟ ਕਰ ਦਿਓ ਜਦੋਂ ਤੁਹਾਡੀ ਹਾਜ਼ਰੀ 'ਚ ਇਹ ਆਪਾਂ ਗਵਰਨਮੈਂਟ ਨੂੰ ਕਹਿਤਾ ਤਾਂ ਸਮਝੋ ਉਹਨਾਂ ਨੂੰ ਮੰਨਣਾ ਪੈਣਾ ਨਹੀਂ ਮੰਨਣਗੇ ਤਾਂ ਜਾਣਗੇ ਤੇ ਜਿਹੜੇ ਨਵੇਂ ਆਉਣਗੇ ਉਹਨਾਂ ਨੂੰ ਮੰਨਣਾ ਪਊਗਾ ਇਸੇ ਸ਼ਰਤ ਤੇ ਆਓ ਸੋ ਤੁਸੀਂ ਆਇਓ ਜੇ ਔਰ ਤੁਹਾਡੇ ਪੂਰੇ ਹੁੰਗਾਰੇ ਨਾਲ ਛੋਟੀਆਂ ਉੱਠੀਆਂ ਹੋਈਆਂ ਬਾਹਾਂ ਨਾਲ ਮੀਚੀਆਂ ਹੋਈਆਂ ਮੁਕਾ ਹੱਥਾਂ ਨਾਲ ਆਪਾਂ ਇਹ ਗੱਲ ਮਨਾਵਾ ਪਲੀਜ਼ ਹਾਂਜੀ ਬਹਿਰ ਜੀ ਖਾਲਸਾ ਵਾਇਗੁਰ ਜੀ ਦੀ ਖਤੇ ਹੁਣ ਜਿਹੜੇ ਵੀ ਸਾਡੇ ਭਰਾਵਾਂ ਨੇ ਨੌਜਵਾਨਾਂ ਨੇ ਭੈਣਾਂ ਨੇ ਬਜ਼ੁਰਗਾਂ ਨੇ ਬੱਚਿਆਂ ਨੇ ਇੱਥੇ ਆਉਣਾ ਹੈ ਤਾਂ ਮੈਂ ਤੁਹਾਨੂੰ ਇਸ ਜਗ੍ਹਾ ਬਾਰੇ ਦੱਸ ਰਿਹਾ ਜਿੱਥੇ ਇਹ ਕਾਨਫਰੰਸ ਅਸੀਂ ਕਰ ਰਹੇ ਹਾਂ ਇੱਕ ਵਹਿਣ ਰੈਦੀ ਰੱਖੀ ਹੋਈ ਆ ਇਤਿਹਾਸਕ ਫੈਸਲੇ ਲੈਣ ਜਾ ਰਹੇ ਆ ਮੁੱਦੇ ਪੰਜਾਬ ਦੇ ਮਸਲੇ ਪੰਜਾਬ ਦੇ ਤੇ ਉਹਨਾਂ ਮਸਲਾ ਦਾ ਹੱਲ ਕੀ ਆ ਇਹ ਵੀ ਦੱਸਣ ਜਾ ਰਹੇ ਆ ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਉਰ ਜੋ ਅਪੀਲ ਕਰਦਾ ਆਂ ਕਿ ਪਹਿਲੀ ਗੱਲ ਤਾਂ ਬਹੁਤ ਤੋਂ ਵੱਧ ਵੱਡੀ ਗਿਣਤੀ ਦੇ ਵੀ ਤੁਸੀਂ ਤਨਸ੍ਰੀ ਦੰਦਵਾ ਸਾਹਿਬ ਤਲਵੰਡੀ ਸਾਹਿਬ ਉਹ ਜਰੂਰ ਪਹੁੰਚੋ ਕਿਉਂਕਿ ਆਪਾਂ ਹਰ ਬੰਦਾ ਸਵਾਲ ਕਰਦਾ ਕਿ ਬਿਮਾਰੀ ਦਾ ਹਰਕ ਨੂੰ ਪਤਾ ਹੈ ਪਰ ਬਿਮਾਰੀ ਦਾ ਹੱਲ ਕੀ ਹੈ ਉਹ ਹੱਲ ਦੱਸਣ ਲੱਗੇ ਆ ਭਰਾਵੋ ਫਿਰ ਇਸ ਕਰਕੇ ਸਮੁੱਚੇ ਪੰਜਾਬੀਆਂ ਨੂੰ ਇਸ ਇਤਿਹਾਸਕ ਦਿਨ ਦੇ ਉੱਤੇ ਖਾਲਸਾ ਪੰਥ ਦੀ ਸਾਜਨਾ ਦੇ ਦਿਨ ਦੇ ਉੱਤੇ ਆਪਾਂ ਕਿ ਜਿਹੜਾ ਫੈਸਲਾ ਲੈਣ ਜਾ ਰਹੇ ਆ ਤੁਹਾਨੂੰ ਪੀਲਾ ਕੇ ਬੱਦ ਤੋਂ ਬੱਦ ਪਹੁੰਚੋ ਪਹੁੰਚਣਾ ਕਿੱਥੇ ਆ ਇਹ ਤੁਸੀਂ ਜਦੋਂ ਪਹੁੰਚਣਾ ਹੈ ਜਦੋਂ ਆਪਾਂ ਬਟਿੰਡੇ ਵੱਲੋਂ ਆਵਾਂਗੇ ਜਦੋਂ ਤਲਵੰਡੀ ਸਾਬੋ ਨੂੰ ਆਪਾਂ ਬਟਿੰਡੇ ਤੋਂ ਆਉਣੇ ਆ ਕਾ ਸੁਆ ਟੱਪ ਕੇ ਤੁਹਾਡੇ ਸੱਜੇ ਹੱਥ ਗੁਰਮਤਿ ਵਿਦਿਆਲਾ ਉਹਦਾ ਬੋਰਡ ਲੱਗਿਆ ਹੋਇਆ ਬਿਲਕੁਲ ਨਾਲ ਸੜਕ ਮੁੜਦੀ ਆ ਸੱਜੇ ਨੂੰ ਘੰਡੇ ਵੱਲ ਆਉਂਦਿਆਂ ਨੂੰ ਸੱਜੇ ਸੜਕ ਡੂਗੀ ਸੜਕ ਦਾ ਜਿਹੜਾ ਨਾਂ ਹੈਗਾ ਜੰਡਸਰ ਸ਼ੁਰੂ ਕਰ ਆ ਗਏ ਤੇ ਮਾਤਾ ਸਹਿਬਕੌਰ ਕਾਲਜ ਐ ਇੱਥੇ ਬੀਬੀਆਂ ਦਾ ਉਹਦੇ ਬਿਲਕੁਲ ਕੋਲੇ ਇਹ ਤੱਕ ਸ੍ਰੀ ਦਮਦਮਾ ਸਾਹਿਬ ਨੂੰ ਜਿਹੜੀ ਸ਼ਰਤਾਂ ਦੇ ਗੁਰਦੁਆਰਾ ਜੰਡਸਰ ਸਾਹਿਬ ਤੋਂ ਉਹਦੇ ਉੱਤੇ ਹੋ ਰਿਹਾ ਇਕੱਠ ਹੈ ਜੇ ਆਪਾਂ ਇਧਰੋਂ ਖੰਡਾ ਚੌਕ ਵੱਲ ਆਵਾਂਗੇ ਮੇਰਾ ਕਹਿੰਦਾ ਭਾਬਾ ਜੀ ਅਸੀਂ ਆ ਮਾਨਸਾ ਵਾਲੇ ਪਾਸੇ ਤੋਂ ਆਉਣਾ ਹੈ ਖੰਡਾ ਚੌਕ ਆਉਂਦਾ ਹੈ ਤਾਂ ਖੰਡਾ ਚੌਕ ਤੋਂ ਜਦੋਂ ਅਸੀਂ ਅੱਗੇ ਲੰਘਾਂਗੇ ਤਾਂ ਖੰਡਾ ਚੌਕ ਤੋਂ ਤੁਸੀਂ ਮੁੜਨਾ ਖੱਬੇ ਹੱਥ ਖੰਡਾ ਚੌਕ ਟੱਪ ਕੇ ਗੁਰਮਤ ਵਿਦ ਬਰਿਆਲੇ ਦਾ ਜਿਹੜਾ ਬੋਰਡ ਲੱਗਿਆ ਹੋਇਆ ਉੱਥੋਂ ਜੰਡਸਰ ਨੂੰ ਰੋਡ ਜਾਂਦੀ ਆ ਅ ਗੁਰੂ ਘਰ ਅਗੇ ਜਨ ਸਰ ਸਾਹਿਬ ਤੇ ਅੱਗੇ ਮਾਤਾ ਸਹਿਬਤ ਔਰ ਕਾਲਜਾ ਬੀਬੀਆਂ ਦਾ ਉਹਦੇ ਕੋਲੇ ਇਹ ਜਿਹੜਾ ਵਹਿਣ ਰਹਿਣੀ ਹੋਣ ਜਾ ਰਹੀ ਹੈ ਮੈਂ ਸਮੁੱਚੇ ਪੰਜਾਬ ਵੱਲ ਅਪੀਲ ਕਰਦਾ ਕਿ ਇੱਥੇ ਤੁਸੀਂ ਵੱਧ ਤੋਂ ਵੱਧ ਪੂਰੇ ਸਮੁੱਚੇ ਪੰਜਾਬ ਦੇ ਵਿੱਚੋਂ ਆਉਣ ਵਾਲੇ ਸਮੇਂ ਦਾ ਪੰਜਾਬ ਕਿਹੋ ਜਿਹਾ ਹੋਣਾ ਚਾਹੀਦਾ ਜਬ ਪੰਜਾਬ ਦੇ ਮਸਲੇ ਜਿਵੇਂ ਬਾਈਮ ਤੋਇ ਨੇ ਕਿਹਾ ਪਾਣੀਆਂ ਦਾ ਮਸਲਾ ਕਮਿਸਾਇਲ ਦਾ ਮਸਲਾ ਮਾਈਨਿੰਗ ਦੇ ਮਸਲੇ ਭ੍ਰਸ਼ਟਾਚਾਰ ਨਸ਼ਿਆਂ ਦਾ ਮੁੱਦਾ ਪ੍ਰਵਾਸ ਦਾ ਮੁੱਦਾ ਜਾਂ ਆਪਾਂ ਬੋਲਦੀ ਦਾ ਮੁੱਦਾ ਜੇ ਜਿੰਨੇ ਪੰਜਾਬ ਦੀ ਅੱਜ ਕੱਲ ਪੰਜਾਬ ਜਿਵੇਂ ਕਿਰਿਆ ਹੋਇਆ ਜਾਂਦਾ ਮਸਲੇ ਮੁੱਦਿਆਂ ਨਾਲ ਉਹਨਾਂ ਮਸਲਾਂ ਦਾ ਹੱਲ ਕੀ ਹੈ ਇਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਸੋ ਇਸ ਤੋਂ ਇਲਾਵਾ ਸਾਡੇ ਕੋਲੇ ਬਹੁਤ ਵੱਡੇ ਜਿਹੜੇ ਵਿਦਵਾਨ ਹਾਂ ਉਹਨਾਂ ਦਾ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ ਉਹ 10 ਵੀ ਦਿੰਨੇ ਆ ਹਾਂਜੀ ਬੀਬੀ ਇੰਦਰਜੀਤ ਕੌਰ ਜੀ ਪਿੰਗਲਵਾੜਾ ਵਾਲੇ ਦਵਿੰਦਰ ਸ਼ਰਮਾ ਜੀ ਖੇਤੀਬਾੜੀ ਦੇ ਜੋ ਆਪਣੇ ਦੇਸ਼ ਦੇ ਜਾਂ ਕਹੋ ਦੁਨੀਆ ਦੇ ਵੱਡੇ ਮਾਹਿਰ ਨੇ ਸਰਦਾਰ ਹਮੀਰ ਸਿੰਘ ਹੋਰੀ ਭਾਈ ਮਨਤੇਰ ਸਿੰਘ ਹੋਰੀ ਭਾਈ ਫਰਮਜੀਤ ਗਾਜੀ ਜੀ ਹੋਰੀ ਇਸ ਤਰ੍ਹਾਂ ਦੇ ਬਹੁਤ ਹੀ ਕਰਨਲ ਜਸਜੀਤ ਸਿੰਘ ਹੋਰੀ ਜਸਕੀਰਤ ਸਿੰਘ ਹੋਰੀ ਬੈਂਸਾਬ ਹੋਰੀ ਬਹੁਤ ਹੀ ਵਧੀਆ ਲੋਕ ਜੋ ਕੁਛ ਨਾ ਕੁਛ ਇਸ ਸਮਾਜ ਲਈ ਪੰਜਾਬ ਲਈ ਕਰ ਰਹੇ ਨੇ ਤੇ ਕੀਤਾ ਔਰ ਆਪ ਦੇ ਵਿਸ਼ਿਆਂ ਦੇ ਮਾਹਿਰ ਵੀ ਨੇ ਮੈਨੂੰ ਤਾਂ ਆਪ ਲੋਕੇਸ਼ਨ ਹੀ ਵਿਖਾ ਦਿਓ ਕਿਵੇਂ ਆ ਦਿਖਾ ਦਿਓ ਜੀ ਆ ਪੂਰਾ ਵਿਖਾ ਦਿਓ ਲੈ ਵੀ ਆ ਇਧਰ ਦਾ ਬਸ ਤੂੰ ਬੋਲ ਵੀ ਤੇ ਦੱਸ ਹੀ 13 ਤਰੀਕ ਆ ਆ ਜਿਹੜਾ ਪਾਸਾ ਦਾ ਇਧਰ ਤੇ ਮੈਂ ਇਤਬਾਰ ਸਮਾ 11 ਵਜੇ ਪਾਕਸਤਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਇਤਿਹਾਸਕ ਥਾਂਤੀ ਗੁਰੂਆਂ ਦੀ ਨਗਰੀ ਸਭਾਤਵਾ ਸੰਗਤ ਨੂੰ ਪੀਲ ਆ ਕੇ ਵੱਧ ਤੋਂ ਵੱਧ ਵੱਡੀ ਗੰਦੀ ਚ ਪਹੁੰਚ ਰਹੀ ਤਾਂ ਕਿ ਜਿਹੜੇ ਚੋਰ ਲਟੇਰੇ ਲਗਾਤਾਰ ਪੰਜਾਬ ਨੂੰ ਚੁੰਬੜੇ ਹੋਏ ਆ ਖਤਮ ਕਰਦੇ ਲੱਗੇ ਹੋਏ ਆ ਉਹਨਾਂ ਦਾ ਸਹਾਰਾ ਕਿਵੇਂ ਪਾਉਣਾ ਹੱਲ ਕਿਵੇਂ ਆ ਮਸਲਿਆਂ ਦੇ ਉਹਦੇ ਬਾਰੇ ਗੱਲਾਂ ਬਾਤਾਂ ਅੱਜ ਕਰਾਂਗੇ ਗੁਰੂਆਂ ਦੀ ਖਾਲਸਾ ਜਵਾਹਰ